ਸਤਿ ਸ੍ਰੀ ਅਕਾਲ, ਮੈਂ Gursharn Singh Kasel। ਅੱਜ ਮੈਂ ਆਪਣੀਆਂ ਛੋਟੀ ਛੋਟੀਆਂ ਦੋ ਤਿੰਨ ਲਿਖਤਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਵਾਂ। ਉਹਨਾਂ ਦਾ ਵਿਸ਼ਾ ਰੱਖਿਆ ਵਾ ਆਸ ਹੋਣੀ। ਇੱਕ ਮੇਰਾ ਵਾਕਫਕਾਰ ਆ ਸੁਰਜੀਤ ਸਿੰਘ ਆ। ਜਦੋਂ ਮੈਂ ਕੈਨੇਡਾ ਆਇਆ ਤੇ ਇੱਥੇ ਸਾਡੇ ਨਾਲ ਵਾਹਵਾ ਕੁਝ ਚਾਰ ਸਾਲਾਂ ਦੇ ਇਕੱਠੇ ਰਹਿਣ ਕਰਕੇ ਵਾਕਫ ਬਣ ਗਏ। ਤੇ ਇੱਕ ਦਿਨ ਗੱਲਾਂ ਬਾਤਾਂ ਕਰਦੇ ਉਹਨਾਂ ਨੇ ਆਪਣੀ ਇੱਕ ਗੱਲ ਸੁਣਾਈ। ਉਹ ਆਂਹਦੇ ਜਦੋਂ ਮੈਂ ਕਾਲਜ ਪੜ੍ਹਦਾ ਸੀ ਤੇ ਉਦੋਂ ਮੈਂ ਉੱਥੇ ਜ਼ਿਆਦਾਤਰ ਸ਼ਹਿਰ ਹੀ ਰਹਿੰਦਾ ਸਾਂ, ਕਿਉਂਕਿ ਸਾਡਾ ਜਿਹੜਾ ਜਿਹੜਾ ਪਿੰਡ ਸੀ ਉਹ ਦੂਰ ਸੀ ਸ਼ਹਿਰ ਤੋਂ, ਤੇ ਰੋਜ਼ ਮੈਂ ਕਾਲਜੋਂ ਵਾਪਸ ਨਹੀਂ ਜਾ ਸਕਦਾ। ਦਾ ਦਾ ਸਾਰੇ ਜਿਹੜੇ ਆਂਢੀ ਗੁਆਂਢੀ ਨੂੰ ਪਤਾ ਸੀ ਵੀ ਇਹ ਸ਼ਹਿਰ ਹੀ ਰਹਿੰਦਾ। ਜਦੋਂ ਲੰਘਦੇ ਆਉਂਦਿਆਂ ਨੇ ਮੈਨੂੰ ਉਹਨਾਂ ਵੇਖਣਾ, ਹਾਂ ਵੀ ਇਹ ਸਾਡਾ ਇਹ ਉੱਥੇ ਸ਼ਹਿਰ ਰਹਿੰਦਾ। ਉਹਨਾਂ ਜੋ ਪੁੱਛਣਾ ਵੀ ਸਾਡੇ ਘਰਦਿਆਂ ਨੂੰ, ਤੁਹਾਡਾ ਲੜਕਾ ਵੀ ਕਿੱਥੇ? ਉਹਨਾਂ ਆਮ ਜਿਹੜੇ ਆ ਦੂਜਿਆਂ ਨੂੰ ਦੱਸਣਾ ਵੀ ਉਹ ਤੇ ਜੀ ਉਹ ਕਿੱਥੇ ਆ, ਤੇ ਉਹਨਾਂ ਜੀ ਉਹ ਤੇ ਉੱਥੇ ਕਾਲਜ ਪੜ੍ਹਦਾ ਤੇ ਉੱਥੇ ਸ਼ਹਿਰ ਹੀ ਰਹਿੰਦਾ ਵਾ। ਉਹ ਉਹਦੇ ਕੋਲ ਗਰਮੀਆਂ ਦੀਆਂ ਛੁੱਟੀਆਂ ਸੀ ਤੇ ਮੈਂ ਗਿਆ ਪਿੰਡ, ਤੇ ਮੈਨੂੰ ਮੇਰੇ ਘਰਦੇ ਆਂਦੇ ਵੀ ਅੱਜ ਜਿਹੜੇ ਆ ਡੰਗਰਾਂ ਦੇ ਜਿਹੜੇ ਆ ਉਹ ਡੇਰੇ ਤੇ ਉੱਥੇ ਖੂਹ ਦੇ ਬਾਹਰ ਖੜਨਾ ਵਾ ਤੇ ਤੂੰ ਲੈ ਜਾ ਉੱਥੇ ਲੈ ਕੇ ਤੇ ਬੰਨ੍ਹ ਦੇਵੀਂ। ਤੇ ਮੈਂ ਲੈ ਕੇ ਚਲਾ ਗਿਆ। ਆਂਦੇ ਵੀ ਸਾਡੇ ਉੱਥੇ ਖੂਹ ਦੇ ਉੱਤੇ ਦੋ ਤਿੰਨ ਘਰਾਂ ਦੇ ਹੋਰ ਵੀ ਡੰਗਰ ਜਿਹੜੇ ਆ ਉਹ ਬੱਝਦੇ ਸੀ, ਤੇ ਉਹਨਾਂ ਦੇ ਉੱਥੇ ਲਾਗੇ ਰੁੱਖ ਸੀ ਸਾਰੇ, ਤੇ ਲਾਗੇ ਉਹਨਾਂ ਦੀ ਪੈਲੀ ਲਾਗੇ ਲਾਗੇ ਜਿਨ੍ਹਾਂ ਦੀ ਸੀ ਉੱਥੇ ਡੇ ਖੂਹ ਦੇ ਉੱਤੇ, ਉਹਨਾਂ ਦੇ ਵੀ ਗਰਮੀਆਂ 'ਚ ਉੱਥੇ ਆਉਂਦੇ ਹੁੰਦੇ ਸੀ। ਤੇ ਮੈਂ ਵੀ ਉੱਥੇ ਬੰਨ੍ਹ ਕੇ, ਮੈਨੂੰ ਵੀ ਉੱਥੇ ਬੰਨ੍ਹਣ ਵਾਸਤੇ ਤੇ ਤੇ ਮੈਂ ਵੀ ਉੱਥੇ ਚਲਾ ਗਿਆ। ਉਹਦੇ ਜਦੋਂ ਮੈਂ ਆਪਣੇ ਡੰਗਰ ਬੰਨ੍ਹ ਕੇ ਆ ਗਿਆ ਤੇ ਸਾਡਾ ਇੱਕ ਕੱਟਾ ਸੀ ਦੋ ਢਾਈ ਕੁ ਸਾਲ ਦਾ, ਉਹ ਕਿਤੇ ਖੁੱਲ੍ਹ ਗਿਆ ਤੇ ਕਿੱਲੇ ਜਾਂ ਕਿੱਲਾ ਹਾਂਜੀ ਉਹਨੇ ਪਟਾ ਲਿਆ, ਤੇ ਉਹ ਖੁੱਲ੍ਹ ਕੇ ਤੇ ਗੁਆਂਢੀਆਂ ਦੇ ਟੋਕੇ ਦੇ ਵਿੱਚ ਉੱਥੇ ਉਹਨਾਂ ਨੇ ਹਰਿਆ ਰੱਖਿਆ ਥੋੜ੍ਹਾ ਜਿਹਾ ਆਪਣੀ ਲਵੇਰੀ ਮੱਝ ਲਈ, ਤੇ ਉਹਨਾਂ ਦਾ ਜਾ ਕੇ ਤੇ ਉਹਨੇ ਉਹ ਖਾ ਲਿਆ। ਉਹ ਜਦੋਂ ਉਹ ਆਏ ਤੇ ਉਹਨਾਂ ਨੇ ਵੇਖਿਆ ਵੀ ਉਹਨਾਂ ਦਾ ਕੱਟਾ ਜਿਹੜਾ ਸਾਡਾ ਹਰਿਆ ਖਾਈ ਜਾਂਦਾ, ਹੁਣ ਸਾਰਾ ਉਹ ਖਾ ਹੀ ਚੁੱਕਾ ਸੀ ਉਹ, ਤੇ ਉਹ ਤੁਰਿਆ ਫਿਰਦਾ ਸੀ ਉੱਥੇ। ਉਹ ਵੇਖ ਕੇ ਉਹਨਾਂ ਨੂੰ ਬੜਾ ਗੁੱਸਾ ਆਇਆ। ਉਹਨਾਂ ਨੇ ਉੱਥੇ ਜਿਹੜੇ ਲਾਗੇ ਬੰਦੇ ਬੈਠੇ ਸੀ ਜਿਹੜੇ ਗਰਮੀਆਂ ਦੇ ਵਿੱਚ ਉੱਥੇ ਹੋਰ ਵੀ ਉਹਨਾਂ ਨੂੰ ਆ ਗਏ, ਤੇ ਉਹਨਾਂ ਨੂੰ ਆਖ ਉਹਨਾਂ ਨੂੰ ਆਖਣ ਡਏ ਇਹਨਾਂ ਦੇ ਘਰ ਦੇ ਵੀ ਉੱਥੇ, ਤੇ ਉਹਨਾਂ ਦੇ ਉਸ ਤਰ੍ਹਾਂ ਤੁਸੀਂ ਆਂਦੇ ਜੇ ਵੀ ਸਾਡਾ ਮੁੰਡਾ ਜਿਹੜਾ ਸ਼ਹਿਰ ਪੜ੍ਹਨ ਜਾਂਦਾ ਵਾ ਤੇ ਇਹਨੂੰ ਅਜੇ ਤੀਕ ਫਿਰ ਕੱਟਾ ਬੰਨਣਾ ਤੇ ਇਹਨੂੰ ਅਜੇ ਆਉਂਦਾ ਨਹੀਂ ਗਾ। ਹੈਂ। ਇਹ ਗੱਲ ਬੜੀ ਹਾਸੇ ਵਾਲੀ ਵੀ ਜਦੋਂ ਕਿ ਕੱਟਾ ਬੰਨਣਾ ਚਾਹੇ ਸਕੂਲ 'ਚ ਸਕੂਲੇ ਉੱਥੇ ਕਿਹੜਾ ਜਾ ਕੇ ਜਾ ਕੇ ਸਿਖਾਉਂਦੇ ਆ, ਪਰ ਕਿ ਇੱਕ ਇੱਕ ਸਿਆਣੇ ਹੋਣ ਦੇ ਉੱਤੇ ਤੇ ਜਿਹਦਾ ਵੀ ਜਾਣ ਕੇ ਜਿਹੜਾ ਪੜ੍ਹਿਆ ਲਿਖਿਆ ਬੰਦਾ ਹਰ ਕੋਈ ਸਭ ਦੇ ਵਿੱਚ ਵੀ ਸਿਆਣਾ, ਉਹਦੀ ਆਸ ਜੀਵ ਜਿਹੜੀ ਆ ਉਹ ਬਣ ਜਾਂਦੀ ਆ। ਜਦੋਂ ਉਹ ਗੱਲਾਂ ਇਸ ਤਰ੍ਹਾਂ ਕਰਨ ਡੇ ਸੀ ਤੇ ਮੈਨੂੰ ਵੀ ਆਪਣੀ ਇੱਕ ਜਿਹੜੀ ਪੁਰਾਣੀ ਗੱਲ ਆ ਜਿਹੜੀ ਆ ਉਹ ਯਾਦ ਆ ਗਈ ਉਹਨਾਂ ਦੇ ਨਾਲ। ਉਦੋਂ ਮੈਂ ਤਕਰੀਬਨ ਸੱਤਵੀਂ ਅੱਠਵੀਂ ਦੇ ਵਿੱਚ ਹੋਵਾਂਗਾ। ਤੇ ਸਾਡਾ ਜਿਹੜਾ ਉੱਥੇ ਸਕੂਲ ਆ ਜਿੱਥੇ ਮੈਂ ਜਾਂਦਾ ਹਾਂ, ਟੰਡ ਪਿੰਡ ਆ ਸਾਡੇ ਤੋਂ, ਉਹ ਜਿੱਥੇ ਅਸੀਂ ਉੱਥੇ ਬਾਹਰ ਡੇਰੇ 'ਤੇ ਰਹਿੰਦੇ ਹਾਂ ਅਤੇ ਉੱਥੇ ਲਾਗੇ ਸੂਆ ਸੂਆ ਤੇ ਅਸੀਂ ਉੱਥੇ ਪੱਡੀਆਂ ਉੱਥੇ ਜਾਂਦੇ ਹਾਂ, ਸੂਏ ਤੋਂ ਬਾਹਰ ਬਾਹਰ ਟੰਡ ਜਾਂਦੇ, ਉਹ ਸਾਡੇ ਤੋਂ ਪੰਜ ਕੁ ਕਿਲੋਮੀਟਰ ਬਾਹਰੋਂ ਬਾਹਰੋਂ ਪੈਂਦਾ ਸੀ ਸਕੂਲ ਸਾਡਾ। ਅਤੇ ਅਸੀਂ ਪਿੰਡ ਥਾਣੀ ਤਕਰੀਬਨ ਘੱਟ ਹੀ ਜਾਂਦੇ ਸਾਂ, ਸਾਈਕਲ 'ਤੇ ਬਾਹਰ ਬਾਹਰ ਚਲੇ ਜਾਈਦਾ ਸੀ। ਸਾਡੇ ਨਾਲ ਕੰਮ ਕਰਨ ਵਾਲਾ ਇੱਕ ਬੰਦਾ ਸੀ ਰਿਹਾ ਪਿੰਡ ਦਾ ਹੀ, ਅਤੇ ਉਹ ਦੋ ਤਿੰਨ ਦਿਨ ਹੋਏ ਉਹ ਆਇਆ ਆ ਨਹੀਂ ਸੀ ਰਿਹਾ।
ਤੇ ਜਦੋਂ ਮੈਂ ਸਕੂਲ ਨੂੰ ਚੱਲਿਆ ਤੇ ਮੈਨੂੰ ਘਰ ਦੇ ਆਂਦੇ ਵੀ ਉਹ ਆ ਨਹੀਂ ਰਿਹਾ ਫਲਾਣਾ, ਤੇ ਤੇਰੇ ਉਹ ਰਾਹ ਦੇ ਵਿੱਚ ਹੀ ਆ ਆਉਣਾ ਸੜਕ 'ਤੇ, ਤੇ ਤੂੰ ਜਾਂਦਾ ਜਾਂਦਾ ਉੱਥੋਂ ਪਤਾ ਕਰ ਜੀ ਵੀ ਕੀ ਗੱਲ ਹੋਈ ਆ ਉਹਨੂੰ, ਕਿਉਂ ਨਹੀਂ ਆ ਰਿਹਾ, ਠੀਕ ਠਾਕ ਆ ਜਾਂ ਕੀ ਕੀ ਕਿਤੇ ਗਿਆ ਵੜਨੇ ਗਿਆ, ਕੀ ਹੋਇਆ। ਤੇ ਮੈਂ ਕਿਹਾ ਚਲੋ ਮੈਂ ਜਾਂਦਾ, ਮੈਂ ਕਿਹਾ ਮੈਂ ਚਲਾ ਜਾਊ। ਮੈਂ ਉਸ ਦਿਨ ਆਪਣੇ ਉਹ ਜਿਹੜੇ ਆ ਸੂਏ 'ਤੇ ਜਾਣ ਦੀ ਥਾਂ ਆਪਣੇ ਪਿੰਡ ਵਾਲੇ ਪਏ 'ਤੇ ਪੈ ਗਿਆ। ਉਦੋਂ ਤੋਂ ਰਾਹ ਕੱਚਾ ਹੀ ਸੀਗਾ ਤੇ ਗਾੜੀਆਂ ਪੱਕੀ ਸੜਕ ਜਾਂਦੀ ਸੀ ਜਿਹੜੀ ਸਾਡੇ ਪਿੰਡ ਨੂੰ, ਉੱਥੋਂ ਫਿਰ ਪਿੰਡ ਤੋਂ ਫਿਰ ਢੰਡਾ ਨੂੰ, ਢੰਡਾ ਜਿਹੜਾ ਢੰਡ ਪਿੰਡ ਆ Kasel ਤੋਂ ਇੱਕ ਕਿਲੋਮੀਟਰ ਦੀ ਵਿੱਥ 'ਤੇ ਆ, ਜੋ ਉਸੇ ਪਾਸੇ ਸਾ- ਸਕੂਲ ਸੀ ਸਾਡਾ। ਤੇ ਮੈਂ ਜਦੋਂ ਅਜੇ ਉਹ ਉਹਦੇ ਘਰ 'ਤੇ ਉਹ ਥੋੜ੍ਹਾ ਜਿਹਾ ਪਿਛਾਂਹ ਹੀ ਸੀ ਅੱਧਾ ਕਿੱਲਾ, ਤੇ ਮੈਂ ਵੇਖਿਆ ਤੇ ਉਹ ਉਹਨਾਂ ਦੀ ਮਾਤਾ ਬਾਹਰ ਨੂੰ ਆ ਰਹੀ ਸੀ, ਟੋਕਰੀ ਉਹਦੇ ਹੱਥ ਵਿੱਚ ਫੜੀ ਸੀ, ਉਹ ਕੂੜਾ ਕਾੜਾ ਜਿਹਾ ਲੈ ਕੇ ਕੋਈ ਆਉਣ ਡਈ ਸੀ ਤੇ ਸੜਕ ਦੇ ਲਾਗੇ ਟੋਏ ਸੀ, ਉਹਦੇ ਵਿੱਚ ਸੁੱਟਣਾ ਸੁੱਟਣ ਆਉਣ ਆਉਣ ਡਈ ਸੀ। ਮੈਂ ਉਹਦੇ ਅਜੇ ਲਾਗੇ ਜੋ ਅਜੇ ਉਹ ਮੁੜ ਨਹੀਂ, ਅਜੇ ਸੁੱਟ ਕੇ ਪਿਛਾਂਹ ਹੀ ਹਟੀ ਤੇ ਮੈਂ ਚਲੋ ਮੈਂ ਵੀ ਉਹਦੇ ਬਰਾਬਰ 'ਤੇ ਚਲਾ ਗਿਆ। ਮੈਂ ਉੱਤੋਂ ਹੀ ਉਹਨੂੰ ਸਾਈਕਲ 'ਤੇ ਚੱਲਦੇ ਹੌਲੀ ਹੌਲੀ ਤੋਂ ਹੀ ਮੈਂ ਉਹਨੂੰ ਆਵਾਜ਼ ਮਾਰ ਦਿੱਤੀ। ਮੈਂ ਕਿਹਾ ਨੀ ਮਾਈ, ਬਸ ਇੰਨੀ ਗੱਲ ਮੈਂ ਉਹਨੂੰ ਆਖੀ। ਉਹਨੇ ਯ- ਉਹਨੇ ਯਕਦਮ ਜਿਹੜਾ ਵਾ ਮੂੰਹ ਪਿਛਾਂਹ ਨੂੰ ਕਰਕੇ ਖ- ਤੇ ਉਹ ਖਲੋ ਗਈ ਨਾਲ ਹੀ ਤੇ ਮੂੰਹ ਬਦਲ ਕੇ ਵੇਖਿਆ ਮੇਰੇ ਵੱਲ। ਤੇ ਵੇਂਹਦਿਆਂ ਸਾਰ ਹੀ ਉਹਨੇ ਮੈਨੂੰ ਕੁਛ ਹੋਰ ਤੇ ਪੁੱਛਿਆ ਨਾ, ਵੇਂਹਦਿਆਂ ਸਾਰ ਹੀ ਮੈਨੂੰ ਆਖਦੀ, ਤੂੰ ਸਰਦਾਰਾਂ ਦਾ ਹੈਗਾ ਮੁੰਡਾ ਵਾ ਤੇ ਸਰਦਾਰ ਇਸ ਤਰ੍ਹਾਂ ਬੋਲਦੇ ਆ। ਬਸ ਇੰਨੀ ਗੱਲ ਉਹਨੇ ਉਹਨੇ ਆਖੀ ਤੇ ਮੈਂ ਚੁੱਪ ਕਰਕੇ ਗਾਂਹ ਸਕੂਲ ਨੂੰ ਚਲਾ ਗਿਆ। ਮੈਂ ਗਾੜੀ ਕੁਛ ਨਾ ਬੋਲ ਸਕਿਆ। ਮੈਂ ਬੜਾ ਸ਼ਰਮਿੰਦਾ ਜਿਹਾ ਹੋਇਆ ਤੇ ਗਾਂਹ ਚਲਾ ਗਿਆ। ਤੇ ਮੈਂ ਮੁੜ ਕੇ ਵੀ ਮੈਨੂੰ ਉਸ ਚੀਜ਼ ਦਾ ਬੜੇ ਦਿਨ ਅਜੇ ਤੀਕ ਵੀ ਬੜੇ ਦਿਨ ਉਦੋਂ ਵੀ ਰਿਹਾ ਵੀ ਆ ਮੈਂ ਕੱਲ੍ਹ ਨੂੰ ਇਸ ਤਰ੍ਹਾਂ ਆਵਾਜ਼ ਮਾਰੀ, ਕਿਉਂਕਿ ਉਹ ਮੇਰੀ ਮਾਂ ਦੀ ਉਮਰ ਦੀ ਸੀਗੀ, ਮੈਨੂੰ ਇਸ ਤਰ੍ਹਾਂ ਆਵਾਜ਼ ਨਹੀਂ ਮਾਰਨੀ ਚਾਹੀਦੀ। ਤੇ ਬਾਅਦ 'ਚ ਵੀ ਮੈਂ ਬੜਾ ਖਿਆਲ ਰੱਖਿਆ ਵੀ ਇਸ ਤਰ੍ਹਾਂ ਵੀ ਕਿਸੇ ਦੇ ਨਾਲ ਇਸ ਤਰ੍ਹਾਂ ਗਲਤੀ ਨਾ ਹੋਵੇ, ਕਿਉਂਕਿ ਉਹਨੂੰ ਆਸ ਸੀ ਵੀ ਉਹ, ਕਿਉਂਕਿ ਉਹ ਵੀ ਜਾਣਦੀ ਸੀ ਸਾਡੇ ਪਰਿਵਾਰ ਨੂੰ, ਤੇ ਇਸ ਕਰਕੇ ਉਹਨੂੰ ਆਸ ਸੀ ਵੀ ਇਹ ਜਿਹੜਾ ਹੁੰਦੀ ਆ ਵੀ ਇਸ ਇਹਨਾਂ ਦਾ ਅੱਜ ਮੁੰਡਾ ਵਾ ਤੇ ਇਸ ਤਰ੍ਹਾਂ ਨਹੀਂ ਬੋਲੂਗਾ। ਤੇ ਇਸ ਤਰ੍ਹਾਂ ਇਸੇ ਤਰ੍ਹਾਂ ਹੀ ਮੈਨੂੰ ਯਾਦ ਆ ਜਦੋਂ ਕਈ ਸਾਲ ਪਹਿਲੋਂ ਜਦੋਂ ਇੰਨੀ ਇੱਥੋਂ ਜਾਈਦਾ ਸੀ ਕੈਨੇਡਾ ਤੋਂ, ਜਾਂ ਹੋਰ ਵੀ ਲੋਕੀ ਜਾਂਦੇ ਸੀ ਬਾਹਰਲੇ ਕੰਟਰੀਆਂ ਤੋਂ, ਤੇ ਜਦੋਂ ਦਿੱਲੀ ਉਤਰਦੇ ਜਾਂ ਉਹਦੇ ਅੰਮ੍ਰਿਤਸਰ ਦੇ ਉਹ ਜਿਹੜੇ ਜਿਹੜੇ ਉੱਥੇ ਪੁਲਿਸ ਵਾਲੇ ਜਾਂ ਜਿਹੜੇ ਕਸਟਮ ਵਾਲੇ ਹੁੰਦੇ ਸੀ, ਉਹ ਸਾਹਮਣੇ ਵੀ ਇਹ ਸਾਮੀ ਆ ਗਈ ਹੁਣ ਸਾਡੀ। ਉਹ ਇੱਕ ਸਾਮੀ ਵਾਂਗੂ ਹੀ ਵਰਤ ਵੇਖ ਵੇਖਦੇ ਹੁੰਦੇ ਸੀ ਵੀ ਕਿਤੇ ਜੋ ਕੁਛ ਨਾ ਕੁਛ ਇਹਦੇ ਕੋਲ ਲੈ ਲਓ, ਕੋਈ ਨਾ ਕੋਈ ਚੀਜ਼ ਲਵਾ ਲਓ ਇਹਨਾਂ ਕੋਲੋਂ, ਕੋਈ ਜੋ ਵੀ ਮਿਲਦਾ ਵਾ। ਮੈਂ ਉੱਥੇ ਦਿੱਲੀ ਏਅਰਪੋਰਟ 'ਤੇ ਉਤਰਿਆ ਅਤੇ ਉੱਥੋਂ ਥਰੀ ਵੀਲਰ ਲਿਆ ਬੱਸ ਵਾਸਤੇ ਲੈਣ ਨੂੰ। ਉਦੋਂ ਜਿਸ ਤਰ੍ਹਾਂ ਬੱਸਾਂ ਇਕੱਠੀਆਂ ਚੱਲਦੀਆਂ, ਉਦੋਂ ਇਸ ਤਰ੍ਹਾਂ ਨਹੀਂ ਸੀ ਚੱਲਦੀਆਂ ਹੁੰਦੀਆਂ। ਮੈਂ ਬੱਸ ਅੱਡੇ 'ਤੇ ਜਾ ਕੇ ਅਤੇ ਉੱਥੋਂ ਬੱਸ ਲੈਂਦਾ ਵਾ। ਮੈਂ ਉੱਥੇ ਜਾਣ ਵਾਸਤੇ ਉਤਰਿਆ ਅਤੇ ਜਦੋਂ ਮੈਂ ਉਹ ਥਰੀ ਵੀਲਰ ਲੈ ਕੇ ਤੇ ਗਿਆ ਉੱਥੇ ਜੇ ਰਾਹ ਦੇ ਉੱਤੇ ਗਾੜੀ ਜਾ ਕੇ ਚੌਂਕ 'ਤੇ ਇੱਕ ਵਾਰ ਉੱਥੇ ਪੁਲਿਸ ਵਾਲੇ ਖਲੋਤੇ ਸੀ, ਉੱਥੋਂ ਦੇ ਦਿੱਲੀ ਦੇ ਹੀ ਹੋਣਗੇ ਉਹ, ਅਤੇ ਚਾਰ ਪੰਜ ਜਾਣੇ। ਉਹਨਾਂ ਨੇ ਮੇਰਾ ਉਹ ਟੈਚੀ ਵਿੱਚ ਰੱਖਿਆ ਵੇਖ ਕੇ ਅਤੇ ਉਹ ਜਦੋਂ ਉੱਥੇ ਮੋੜ 'ਤੇ ਹੌਲੀ ਉਹਨਾਂ ਨੇ ਹੱਥ ਦੇ ਕੇ ਰੋਕ ਲਿਆ ਦਬਾ ਦਬ। ਉਹਨੂੰ ਆਂਹਦੇ ਛੇਤੀ ਰੋਕ ਰੋਕ ਰੋਕ, ਅਤੇ ਮੈਨੂੰ ਆਂਹਦੇ ਬਾਹਰ ਆ। ਕਦੀ ਮੇਰਾ ਉਹ ਉਹ ਜਿਹੜਾ ਸੀ ਆ ਬਟੂਆ ਮੇਰੇ ਕੋਲ, ਉਹ ਵੇਖਣ, ਖੋਲ੍ਹ ਕੇ ਵੇਖਣ, ਤੇਰੇ ਕੋਲ ਕੀ ਆ, ਤੇਰੇ ਕੋਲ ਕਿੰਨੇ ਡਾਲਰ ਆ, ਜਾਂ ਕਿ ਇਹ ਆ, ਇਹੋ ਜਿਹੀਆਂ ਚੀਜ਼ਾਂ, ਕਿ ਤੂੰ ਕਿੱਥੋਂ ਆਇਆ, ਕਿਉਂ। ਮੈਂ ਮੈਂ ਏਅਰਪੋਰਟ ਤੋਂ ਆ ਰਿਹਾ, ਮੇਰੇ ਤੇ ਟੈਚੀ ਖੋਲ੍ਹ। ਮੈਂ ਟੈਚੀ 'ਚ ਕੋਈ ਸਮਾਨ ਉਹੋ ਜਿਹਾ ਨਹੀਂ, ਏਅਰਪੋਰਟ ਤੋਂ ਤੇ ਆ ਰਿਹਾ, ਉੱਥੇ ਤਾਂ ਸਾਰੀ ਚੈਕਿੰਗ ਹੋ ਕੇ ਆਉਂਦਾ ਜਹਾਜ਼ ਦੇ ਵਿੱਚ, ਤੇ ਇਹੋ ਜਿਹੀਆਂ ਚੀਜ਼ਾਂ ਤਾਂ ਹੈ ਨਹੀਂ। ਪਰ ਉਹ ਕਿੱਥੇ ਮੰਨਣ, ਇੱਕ ਜਣਾ ਮੈਨੂੰ ਵਿੱਚੋਂ ਪਾਸੇ ਕਰਕੇ ਕਰਕੇ ਲੈ ਗਿਆ। ਉਹਦੇ 'ਤੇ ਫਿਰ ਤਿੰਨ ਕੁ ਫੁੱਲ ਲਸ- ਲੱਗੇ ਸੀ ਉਹਦੇ ਉਹਦੇ ਮੋਢਿਆਂ 'ਤੇ। ਅਤੇ ਉਹ ਮੈਨੂੰ ਮੈਨੂੰ ਆਖਦਾ ਤੂੰ ਲਿਆ ਕੁਛ ਇਹਨਾਂ ਨੂੰ ਕੋਈ ਕੁਛ ਸਾਨੂੰ ਕੋਈ ਚਾਹ ਪਾਣੀ ਦੇ। ਉਹਨੇ ਇੰਨੀ ਗੱਲ ਆਖੀ। ਮੈਂ ਇਹਨੂੰ ਆਖਿਆ ਆਪਣੇ ਮੋਢੇ 'ਤੇ ਲੱਗੇ ਸਟਾਰ ਵੇਖ ਤੇ ਤੂੰ ਮੰਗ ਕੀ ਕੀ ਰਿਹਾ ਵਾ, ਪਰ ਉਹਨੂੰ ਕੋਈ ਇਸ ਚੀਜ਼ ਦਾ ਉਹ ਫਰਕ ਨਾ ਪਿਆ। ਇਸੇ ਤਰ੍ਹਾਂ ਹੀ ਆ ਆ ਜਦੋਂ ਕਈ ਵਾਰਾਂ ਵੇਖਦੇ ਹਾਂ ਜਿੰਨਾ ਜਿਹੜੇ ਵੱਡੀਆਂ ਅਹੁਦਿਆਂ 'ਤੇ, ਸਤਿਕਾਰੀ ਅਹੁਦਿਆਂ 'ਤੇ, ਸਰਕਾਰ ਦੀਆਂ ਕੁਰਸੀਆਂ 'ਤੇ ਬੈਠੇ ਹੁੰਦੇ ਆ ਵੱਡਿਆਂ ਵੱਡਿਆਂ 'ਤੇ, ਕਈ ਅਤੇ ਕਈਆਂ ਦੇ ਮੋਢਿਆਂ 'ਤੇ ਸਟਾਰ ਲੱਗੇ ਆ, ਕੋਈ ਵੱਡੇ ਵੱਡੇ ਅਫਸਰ ਬਣੇ ਆ ਅਤੇ ਅਤੇ ਜਾਂ ਕੋਈ ਜਿਹੜੀ ਜਿਹੜੀ ਕਾਰ ਦੇ ਉੱਤੇ ਝੰਡਾ ਲੱਗਾ ਹੋਵੇ ਅਤੇ ਉਹਦੇ ਵਿੱਚ ਕੋਈ ਬੈਠਾ ਹੋਵੇ, ਕੋਈ ਮਿਨਿਸਟਰ, ਕੋਈ ਦੂਜਾ, ਕੋਈ ਮੁੱਖ, ਤਾਂ ਲੋਕਾਂ ਨੂੰ ਉਹਦੇ 'ਤੇ ਬੜੀ ਇਹ ਜਿਹੜੀਆਂ ਸਤਿਕਾਰ ਵਾਲੀਆਂ ਚੀਜ਼ਾਂ ਹੁੰਦੀਆਂ ਵਾ, ਲੋਕਾਂ ਦੀ ਬੜੀ ਰਿਸਪੈਕਟ ਹੁੰਦੀ ਆ। ਉਦੋਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਜਾਂ ਬੱਚ ਮਾਂ ਪਿਓ ਆ ਜਾਂ ਜੋ ਵੀ ਉਹਨਾਂ ਦੇ ਹੁੰਦੇ ਆ ਜਾਂ ਬੱਚੇ, ਉਹ ਬੜੇ ਮਾਣ ਨਾਲ ਦੱਸਦੇ ਆ ਵੀ ਸਾਡੇ ਸਾਡਾ ਜਿਹੜਾ ਫਲਾਣਾ ਵਾ ਉਹ ਫਲਾਣੀ ਐਸ ਐਸ ਜਿਹੜੀ ਪਦਵੀ 'ਤੇ ਆ। ਅਤੇ ਜਦੋਂ ਇਹੋ ਜਿਹੇ ਲੋਕ ਜਿਹੜੇ ਅੱਜ ਦੇ ਹੋਏ, ਜੇ ਕੋਈ ਉਹਨਾਂ ਵਿੱਚੋਂ ਜੇ ਕੋਈ ਇਸ ਤਰ੍ਹਾਂ ਦੇ ਕੰਮ ਕਰਦਾ, ਕੋਈ ਰਿਸ਼ਵਤ ਜਾਂ ਭੁੱਖ ਵਿਖਾਉਂਦਾ ਵਾ, ਮਰੀ ਜ਼ਮੀਰ ਵਾਲਾ, ਜੇ ਕੋਈ ਮੰਗਤਿਆਂ ਵਾਂਗੂ ਵਾਂਗੂ ਫਿਰ ਮੰਗਣ ਲੱਗ ਪੈਂਦਾ ਵਾ, ਅਤੇ ਫਿਰ ਜੋ ਫਿਰ ਉਹ ਵੇਖ ਕੇ ਫਿਰ ਉਹ ਬੁਰਾ ਤਾਂ ਲੱਗਦਾ ਹੀ ਆ, ਲੋਕਾਂ ਦੀ ਕੋਈ ਉਹਦੇ 'ਤੇ ਆਸ ਨਹੀਂ ਹੁੰਦੀ। ਜਿਵੇਂ ਆ ਕਈਆਂ ਨੇ ਧਾਰਮਿਕ ਜਿਹੜੀਆਂ ਪਹਿਰਾਵੇ ਪਾਏ ਹੁੰਦੇ ਆ ਅਤੇ ਬੜੀਆਂ ਇੱਥੇ ਧਾਰਮਿਕ ਉਂਝ ਵੀ ਆਖਣਗੇ ਜੀ ਅਸੀਂ ਆਹ ਬੜੇ ਹਾਂ, ਜਾਂ ਕੋਈ ਜਥੇਦਾਰੀ ਹੋਵੇ ਜਾਂ ਕੋਈ ਉਸ ਤਰ੍ਹਾਂ ਆਮ ਜਨਤਾ ਵਿੱਚ ਵੀ ਜੇ ਕਿਸੇ ਨੇ ਕੋਈ ਪੰਜਕਾਰੀ ਆ ਜੀ ਮੈਂ ਜਾਂ ਕੋਈ ਪੰਡਤ ਜਾਂ ਕੋਈ ਕਿਸੇ ਵੀ ਧਰਮ ਦਾ ਹੋਵੇ ਅਤੇ ਆਹ ਧਰਮੀ ਪਹਿਰਾਵਾ ਪਾ ਕੇ ਫਿਰੇ ਅਤੇ ਉਂਝ ਉਹਦੇ ਕੋਲੋਂ ਉਹ ਵੀ ਜਿਹੜੀ ਆ ਹਉਮੈ ਘਰ ਦਾ ਹੀ ਭਰਿਆ ਹੋਵੇ, ਅਤੇ ਜਦੋਂ ਜਾਂ ਕੋਈ ਵਿਚਾਰ ਕਰੇ, ਜੇ ਅੱਗੋਂ ਗੱਲ ਨਾ ਹੋਵੇ ਤਾਂ ਗਾਲਾਂ ਹੀ ਕੱਢਣ ਡਿਆ ਹੋਵੇ, ਉਹ ਲੱਗ ਪਵੇ। ਅਤੇ ਜਾਂ ਲਿਖਤਾਂ ਵਿੱਚ ਕਈ ਵਾਰ ਵੇਖੀਦਾ ਇੰਟਰਨੈਟ 'ਤੇ ਕਈਆਂ ਨੂੰ ਵਿੱਚ ਬ ਨਾਂ ਤਾਂ ਆਪਣੇ ਬੜੇ ਉਹਨਾਂ ਨੇ ਲਿਖੇ ਹੁੰਦੇ ਆ, ਪਰ ਉਂਝ ਜਦੋਂ ਵਿਚਾਰ ਕਈ ਲੋਕਾਂ ਨਾਲ ਨਹੀਂ ਮਿਲਦੇ, ਉੱਥੇ ਉਹ ਗਾਲਾਂ ਹੀ ਕੱਢਣ ਡਏ ਹੁੰਦੇ ਆ ਅਤੇ ਗੱਲਾਂ ਉਹ ਧਰਮ ਦੀਆਂ ਕਰਨ ਡਏ ਹੁੰਦੇ ਆ। ਅਤੇ ਇਸੇ ਤਰ੍ਹਾਂ ਹੀ ਆ ਮੈਂ ਡਿਗਰੀਆਂ ਵਾਲੇ ਵੇਖਦਾ ਵਾਂ, ਜਿਹਨਾਂ ਨੇ ਪ੍ਰੋਫੈਸਰ ਆ ਜਾਂ ਬੜੇ ਸਾਡੇ 'ਚ ਮੇਰੇ ਕੋਲ ਫਲਾਣੀ ਡਿਗਰੀ ਆ, ਮੈਂ ਪੀ ਐਚ ਡੀ ਕੀਤੀ, ਮੈਂ ਡਾਕਟਰ, ਮੈਂ ਫਲਾਣਾ ਡਾਕਟਰ, ਮੈਂ ਪ੍ਰੋਫੈਸਰ, ਉਹ ਚੀਜ਼ਾਂ ਵਾ, ਜਾਂ ਮੇਰੀਆਂ ਇੰਨੀਆਂ ਇੰਨੀਆਂ ਕਿਤਾਬਾਂ ਲਿਖੀਆਂ ਵਾ, ਮੈਂ ਤਾਂ ਇੱਥੇ ਇੱਥੇ ਪੜ੍ਹਾਉਂਦਾ ਰਿਹਾ, ਮੇਰੇ ਇੰਨੇ ਇੰਨੇ ਅਵਾਰਡ ਮਿਲੇ ਆ। ਅਤੇ ਜੇ ਤਾਂ ਕੋਈ ਉਹਨਾਂ ਵਿੱਚੋਂ ਜਦੋਂ ਕੋਈ ਇਸ ਤਰ੍ਹਾਂ ਹਉਮੈ ਕਰ ਜਾਂ ਉਹਨੂੰ ਗੱਲਬਾਤ ਕਰਨ ਦਾ ਸਲੀਕਾ ਨਹੀਂ ਆਉਂਦਾ ਚੰਗੀ ਤਰ੍ਹਾਂ, ਉਹ ਤਾਂ ਉਹਨਾਂ ਵਿੱਚ ਵੀ ਤੁਹਾਨੂੰ ਫਿਰ ਨਾਰਾਜ਼ ਲੋਕਾਂ ਨੂੰ ਆਸ ਹੁੰਦੀ ਆ ਵੀ ਇਹਦੇ ਕੋਲ ਬੰਦੇ ਕੋਈ ਇਸ ਤਰ੍ਹਾਂ ਦਾ ਨਹੀਂ ਹੋਊਗਾ, ਇਹ ਜਿਹੜਾ ਇੰਨਾ ਸੁਲਝਿਆ ਬੰਦਾ ਇਹ ਜਦੋਂ ਬੋਲਦਾ ਵਾ ਸਟੇਜ 'ਤੇ ਬੜੇ ਜੀ ਇਹਦੇ ਕੋਲ ਸ਼ਬਦ ਜਿਹੜੇ ਆ ਚੋਣਵੇਂ ਜਿਹੜੇ ਆ ਹੁੰਦੇ ਆ, ਸ਼ਬਦ ਹੁੰਦੇ ਆ। ਅਤੇ ਪਰ ਜਦੋਂ ਆਮ ਦੀ ਜਾਂ ਉਹਦੀ ਕੋਈ ਤਰੀਕੇ 'ਤੇ ਲੋੜ ਪਵੇ, ਕੋਈ ਹੈਲਪ ਕਰਦੀ, ਕਿਸੇ ਨਵੇਂ ਕੋਈ ਜਿਹੜਾ ਉੱਠ ਰਿਹਾ, ਨਵਾਂ ਲਿਖਾਰੀ ਆ ਰਿਹਾ, ਕੋਈ ਨਵਾਂ ਕਰ ਰਿਹਾ, ਕੋਈ ਉਹਦੀ ਹੈਲਪ ਵਾਸਤੇ ਜੇ ਕੋਈ ਮਦਦ ਮੰਗੇ, ਫਿਰ ਜੇ ਉਹ ਨਾ ਕਰੇ, ਉਹਦੇ 'ਚ ਆਪਣੀ ਈਰਖਾ ਜੇ ਹੋਵੇ ਵੀ ਹਾਂ ਇਹ ਵੀ ਕਿਤੇ ਕੱਲ੍ਹ ਨੂੰ ਮੇਰੇ ਬਰਾਬਰ ਹੋ ਜਾਊਗਾ, ਤਾਂ ਫਿਰ ਉਹਨਾਂ ਲੋਕਾਂ ਦਾ ਫਿਰ ਸਤਿਕਾਰ ਜਿਹੜਾ ਉਹ ਕਰਦਾ ਵਾ। ਆਸ ਜਿਹੜੀ ਆ ਇਹ ਹੁੰਦੀ ਹੈ ਵੀ ਹਾਂ ਇਹ ਕਰੂ, ਇਸ ਤਰ੍ਹਾਂ ਨਹੀਂ ਕਰੂਗਾ ਇਹ। ਇਹ ਆਮ ਜਨ ਲੋਕੀ ਉਹਨਾਂ ਨੂੰ ਆਮ ਜਨ ਦੂਜਿਆਂ ਦੁਨੀਆ ਦੇ ਵੀ ਨਾਲੋਂ ਤਾਂ ਵੇਂਹਦੇ ਆ। ਇਸੇ ਤਰ੍ਹਾਂ ਜਦੋਂ ਅਸੀਂ ਬਾਹਰੋਂ ਕੋਈ ਜਾਂਦਾ ਵਾ, ਵਿਦੇਸ਼ 'ਚੋਂ ਗਿਆ ਹੋਵੇ, ਜਦੋਂ ਕੋਈ ਸ਼ਹਿਰ ਵਿੱਚੋਂ ਜਾਂਦਾ ਵਾ ਜਾਂਦਾ ਵਾ ਅਤੇ ਪਿੰਡ ਵਿੱਚ, ਤਾਂ ਉਹਨਾਂ ਨੂੰ ਉਹ ਵੀ ਇਹ ਬੰਦਾ ਸ਼ਹਿਰ 'ਚ ਰਹਿੰਦਾ ਵਾ, ਲੈ ਵੀ ਇਹਨੂੰ ਸਾਡੇ ਨਾਲੋਂ ਜ਼ਿਆਦਾ ਸਮਝ ਆ, ਜ਼ਿਆਦਾ ਨੌਲੇਜ ਆ, ਉੱਥੇ ਵੱਖ ਵੱਖ ਲੋਕਾਂ ਨੂੰ ਮਿਲਦਾ ਵਾ, ਉਹਦਾ ਵੀ ਜਿਹੜਾ ਦਾਇਰਾ ਵੱਡਾ। ਉਹ ਤੋਂ ਬਾਅਦ ਜੇ ਕੋਈ ਬਾਹਰਲੇ ਕੰਟਰੀ ਜਾਂਦਾ ਵਾ ਤਾਂ ਉਹਦੇ 'ਚ ਹੋਰ ਜ਼ਿਆਦਾ ਉੱਥੋਂ ਦੇ ਨੂੰ ਹੋ ਜਾਂਦਾ ਵੀ ਇਹ ਜ਼ਿਆਦਾ ਘੁੰਮਿਆ ਫਿਰਿਆ ਵਾ, ਇਹ ਲੋਕਾਂ ਵੱਖ ਨੇ ਵੱਖ ਵੱਖ ਜਿਹੜੇ ਦੇਸ਼ਾਂ ਦੇ ਲੋਕ ਆ ਉਹਨਾਂ ਨਾਲ ਇਹਦਾ ਫਿਰ ਵਾਹ ਪਿਆ ਵਾ, ਅਤੇ ਇਹਨੂੰ ਜਿਹੜੀ ਆ ਸਾਡੇ ਨਾਲੋਂ ਜ਼ਿਆਦਾ ਜਿਹੜੀ ਆ ਉਹ ਸੋਝੀ ਆ, ਜ਼ਿਆਦਾ ਇਹਦਾ ਵਾਹ ਲੋਕਾਂ ਨਾਲ ਪਿਆ ਵਾ, ਅਤੇ ਇਹਨੂੰ ਜਾਣਕਾਰੀ ਹੋਊ, ਚੰਗਾ ਹੋਊ, ਇਹਨੂੰ ਤਰੀਕਾ ਹੋਊਗਾ, ਅਤੇ ਇਹਨੂੰ ਥੋੜ੍ਹਾ ਸੁਲਝਿਆ ਕਿੱਥੇ ਕਿਹੜੀ ਚੀਜ਼ ਕਰਨੀ ਆ, ਕਿੱਥੇ ਕਿਹੜੀ ਚੀਜ਼ ਸੁੱਟਣੀ ਆ, ਇਹਨੂੰ ਪਤਾ ਹੋਊਗਾ। ਪਰ ਜੇ ਉਹੀ ਚੀਜ਼ਾਂ ਖਾ ਕੇ ਉੱਥੇ ਗਿਆ ਜਦੋਂ Punjab ਤੇ ਉੱਥੇ ਬਾਜ਼ਾਰ ਵਿੱਚ ਸੁੱਟੀ ਜਾਵੇ, ਉੱਥੇ ਖਾਈ ਜਾਵੇ, ਉੱਥੇ ਥੁੱਕੀ ਜਾਵੇ ਤੇ ਕਾਰ ਚਲਾਵੇ ਤੇ ਦੋ ਦੋ ਲੇਨਾਂ 'ਚ ਕਿਸੇ ਨੂੰ ਰਾਹ ਹੀ ਨਾ ਦੇਵੇ, ਤੇ ਇਹੋ ਜਿਹੀਆਂ ਚੀਜ਼ਾਂ ਜਦੋਂ ਉਹ ਵੀ ਦੂਜਿਆਂ ਵਰਗੀਆਂ ਆਮ ਉੱਥੋਂ ਜੋ ਉੱਥੇ ਤੁਰਿਆ ਫਿਰਦੇ ਉਹੋ ਜਿਹੇ ਕੰਮ ਕਰੂਗਾ, ਤੇ ਫਿਰ ਉਹ ਅਗਲਿਆਂ ਨੂੰ ਵੇਖ ਕੇ ਆਸ ਟੁੱਟਦੀ ਵੀ ਲੈ ਇਹਦੇ ਕੋਲ ਵੀ ਇਹ ਆਸ ਸੀ। ਇਹ ਆਸ ਨਹੀਂ ਹੁੰਦੀ। ਇਸੇ ਤਰ੍ਹਾਂ ਹੀ ਤਾਂਹੀਆਂ ਤੇ ਉਹਨੂੰ ਆਸ ਸੀ, ਜਿਸ ਤਰ੍ਹਾਂ ਹੁਣ ਬੀਬੀ ਨੂੰ ਜਿਹੜੀ ਆ ਉਹ ਸਾਡੇ ਘਰ ਦੇ ਨੂੰ ਜਾਣ ਕਰਕੇ, ਪਰਿਵਾਰ ਨੂੰ ਜਾਣ ਕਰਕੇ ਉਹਨੂੰ ਮੇਰੇ ਤੋਂ ਆਸ ਸੀ। ਇਸੇ ਤਰ੍ਹਾਂ ਜਿਹੜਾ ਬੰਦਾ ਕੁਛ ਉਹ ਸ਼ਹਿਰ ਪੜ੍ਹਨ ਪੜ੍ਹਨ ਕਰਕੇ ਉਹਨਾਂ ਨੂੰ ਆਸ ਸੀ ਵੀ ਇਹ ਥੋੜ੍ਹਾ ਜਿਹਾ ਧਿਆਨ ਨਾਲ ਕੰਮ ਕਾਰ ਕਰੂਗਾ, ਜਿਹੜਾ ਕੰਮ ਕਰਦਾ ਹੋਊਗਾ ਸਿਆਣਾ ਵਾ ਦੂਜਿਆਂ ਨਾਲੋਂ। ਤੇ ਇਸੇ ਤਰ੍ਹਾਂ ਹੀ ਮੈਨੂੰ ਆਸ ਸੀ ਜਿਹਦਾ ਸਟਾਰ ਸੀ, ਜਿਨ੍ਹਾਂ ਨੇ ਸਟਾਰ ਲਾਏ ਆ, ਐਡੇ ਵੱਡੇ ਅਫਸਰ ਆ ਬਣੇ ਆ ਕਿੰਨੀ ਮਿਹਨਤਾਂ ਨਾਲ, ਤੇ ਮੁੜ ਕੇ ਵੀ ਜਾ ਕੇ ਤਨਖਾਹਾਂ ਮਿਲਣ ਡੀਆਂ ਇੰਨੀਆਂ, ਤੇ ਫਿਰ ਵੀ ਮੰਗਤਿਆਂ ਵਾਂਗੂ ਜਦੋਂ ਬੰਦਾ ਮੰਗੂਗਾ ਤੇ ਉਹ ਲਾਲਚ ਕਰੂ ਵੀ ਮੈਂ ਆਹ ਕਰ ਲਾਂ, ਜਾਂ ਉਹਨੂੰ ਕੂਣ ਦੀ ਜਾਚ ਨਹੀਂ, ਆਪਣੀ ਹਉਮੈ ਘਰ 'ਚ ਰਹੂਗਾ, ਤੇ ਉੱਥੇ ਫਿਰ ਜਿਹੜੀ ਆਸ ਜਿਹੜੀ ਆ ਇਹ ਹੁੰਦੀ ਆ ਉਹ ਫਿਰ ਤੁਹਾਡੀ ਫਿਰ ਟੁੱਟਦੀ ਆ। ਇਸ ਕਰਕੇ ਆਸ ਹੁੰਦੀ ਸਾਨੂੰ ਜਦੋਂ ਕੋਈ ਕਿਸੇ ਨੂੰ ਵੇਖਦੇ ਜੀ ਵੀ ਉਹਦੇ ਉਹਦੇ ਰੂਪ ਨੂੰ ਕੁਝ ਚਿੱਤੇ ਦੇ ਉਹ ਜਿਸ ਬੰਦੇ ਨੂੰ ਜਿਸ ਰੂਪ ਵਿੱਚ ਤੇ ਪਿਆ ਬੰਦਾ ਇਸ ਤਰ੍ਹਾਂ ਦਾ ਹੋਊਗਾ ਜਦੋਂ ਤੁਸੀਂ ਉਹਨੂੰ ਮਿਲਦੇ ਜੀ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਮੇਰੀ ਵੀਡੀਓ ਵੇਖਣ ਨੂੰ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।